ਅੱਜ ਬਈ ਜੀ ਤੁਹਾਨੂੰ ਦੱਸਦੇ ਹਾਂ, ਇਹ ਜਿਹੜਾ ਬਈ USA ਵੱਲੋਂ ਟੈਰਿਫ ਲਾਇਆ ਗਿਆ, ਇਹ ਕੋਈ ਆਮ ਨਹੀਂ ਲਾਇਆ ਗਿਆ। ਇਹਦੀ ਸੋਚ ਜਾਂਦੀ ਹੈ ਅੱਜ ਤੋਂ 70 ਸਾਲ ਪਿੱਛੇ। ਅੱਜ ਤੋਂ 1950 ਦੀ ਹਿਸਟਰੀ USA ਦੀ ਕੱਢ ਕੇ ਦੇਖਿਓ, ਉਦੋਂ USA ਦੇ ਵਿੱਚ ਹਰ ਕੋਈ, ਅਮਰੀਕਾ ਦੇ ਵਿੱਚ ਹਰ ਕੋਈ ਬੰਦਾ ਅਮੀਰ ਹੁੰਦਾ ਸੀਗਾ। ਕਿਉਂਕਿ ਹੁਣ ਟਰੰਪ ਵੀ ਪੁਰਾਣਾ ਬੁੜਾ, ਉਹਨੂੰ ਵੀ ਪਤਾ ਵੀ ਪਹਿਲਾਂ ਲੋਕ ਅਮੀਰ ਹੁੰਦੇ ਸੀ, ਅੱਜ ਗਰੀਬ ਹੋ ਗਏ। ਤੇ ਪਹਿਲਾਂ ਚਾਈਨਾ, ਜਾਪਾਨ, ਇਹ ਦੇਸ਼ ਨਹੀਂ ਉੱਠੇ ਸੀਗੇ, ਕਿਉਂਕਿ ਇਹ ਬਾਅਦ ਦੇ ਵਿੱਚ ਟੈਕਨੋਲੋਜੀ ਦੇ ਕਾਰਨ ਉੱਠੇ ਨੇ। ਉਦੋਂ ਪਹਿਲਾਂ USA ਇਕੱਲਾ ਅਮੀਰ ਹੁੰਦਾ ਸੀਗਾ ਤੇ ਉਹ ਆਪਦੇ ਆਪ ਨੂੰ ਬਈ ਟੈਰਿਫ ਦੇ ਵਿੱਚ ਤਾਂ ਝੰਜੋੜ ਰਿਹਾ, ਉਹ ਆਪਦੇ ਆਪ ਨੂੰ 1950 ਦੇ ਵਿੱਚ ਲਿਜਾਣਾ ਚਾਹੁੰਦਾ ਵੀ ਮੇਰੇ ਇੱਥੇ ਹਰ ਇੱਕ ਬੰਦਾ ਅਮੀਰ ਹੋਵੇ। ਇਹ ਨਹੀਂ ਹੈਗਾ ਵੀ 20% ਕੁ ਅਮੀਰ ਨੇ, 80% ਗਰੀਬ ਹੋਣ, ਇੱਦਾਂ ਨਹੀਂ। ਉਹ ਸਾਰਿਆਂ ਨੂੰ ਅਮੀਰ ਦੇਖਣਾ ਚਾਹੁੰਦਾ। ਤੇ ਬਾਕੀ ਅੱਗੇ ਸਾਡੀ ਵੀਡੀਓ ਦੇਖਿਓ, ਅੱਗੇ ਦੱਸਦੇ ਹਾਂ ਤੁਹਾਨੂੰ ਬਾਈ ਜੀ ਇਹਦਾ ਕੀ ਮਤਲਬ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆ ਹੁਣੀ ਜਿਹੜਾ 2 ਦਿਨ ਪਹਿਲਾਂ ਬਾਈ ਜੀ ਟੈਰਿਫ ਲਾਇਆ ਗਿਆ, ਉਹਦੇ ਬਹੁਤ ਭੈੜੇ ਅਸਰ ਦਿਖਣ ਲੱਗ ਗਏ। ਇਕੱਲੇ ਇਹੀ ਨਹੀਂ ਕਿ ਇਕੱਲੇ ਕੈਨੇਡਾ 'ਤੇ ਅਸਰ ਦਿਖੇ ਸੀਗੇ, ਸ਼ਾਇਦ ਐਂ ਲੱਗਦਾ ਸੀ ਲੋਕਾਂ ਨੂੰ ਕਿ ਭਾਈ ਜਿਹੜੇ ਮੈਕਸੀਕੋ, ਕੈਨੇਡਾ, ਇਹਨਾਂ 'ਤੇ ਟੈਰਿਫ ਲਾਇਆ, ਇਹਦੇ ਕਾਰਨ ਇਹਨਾਂ 'ਤੇ ਅਸਰ ਦਿਖੂਗਾ। ਤੇ ਹੁਣ ਜਿਹੜੇ ਸ਼ੇਅਰ ਮਾਰਕੀਟ 'ਚ ਟਰੇਡ ਕਰਦੇ ਸੀ ਬਈ, ਲਗਭਗ ਜਿੰਨੇ ਵੀ ਦੇਸ਼ ਨੇ ਜਿਨ੍ਹਾਂ ਦੇ ਉੱਤੇ ਟੈਰਿਫ ਲਾਇਆ ਹੈਗਾ, ਚਾਈਨਾ ਹੋਵੇ, ਸਿੰਗਾਪੁਰ ਹੋਵੇ ਜਾਂ ਜਾਪਾਨ ਹੋਵੇ, ਜਿੰਨੇ ਵੀ ਵੱਡੇ ਵੱਡੇ ਦੇਸ਼ ਨੇ ਕਿ ਸਾਰਿਆਂ 'ਤੇ ਟੈਰਿਫ ਲਾਈ ਦਿੱਤਾ, ਕਿਸੇ 'ਤੇ 20%, ਕਿਤੇ 30%, ਕਿਤੇ 10%। ਉਹਦੇ ਨਾਲ ਕੀ ਹੋਇਆ, ਜਿੱਦਾਂ ਹੁਣ ਭਾਰਤ ਦੇ ਉੱਤੇ 26% ਟੈਰਿਫ ਲਾਇਆ ਗਾ ਤੇ ਜਿਹੜਾ ਕੱਲ੍ਹ ਸ਼ੇਅਰ ਮਾਰਕੀਟ ਦੇ ਵਿੱਚ ਡਾਊਨ ਆਇਆ ਗਾ, ਤਕਰੀਬਨ 19 ਲੱਖ ਕਰੋੜ ਰੁਪਏ ਇੱਕੇ ਦਿਨ 'ਚ ਉੱਡ ਗਿਆ। ਤੇ ਹੁਣ ਤੁਸੀਂ ਲਾ ਲਓ ਵੀ 19 ਲੱਖ ਕਰੋੜ ਉੱਡਣਾ ਕੋਈ ਥੋੜ੍ਹੀ ਰਕਮ ਤਾਂ ਹੈ ਨਹੀਂ ਗੀ, ਇੱਕੇ ਦਿਨ 'ਚ ਉੱਡ ਗਿਆ। ਤੇ ਮਾਰਕੀਟ ਦੜਾ ਦੜ ਥੱਲੇ ਡਿੱਗੀ ਜਾਂਦੀ ਹੈ, ਕਿਸੇ ਦੀ 5% ਤੇ ਕਿਸੇ ਦੀ 7% ਕਿਸੇ ਦੇਸ਼ ਦੀ। ਤੇ ਲਗਭਗ ਜਿੰਨੇ ਵੀ ਸ਼ੇਅਰ ਮਾਰਕੀਟਾਂ ਸੀ, ਸਾਰੀਆਂ ਥੱਲੇ ਗਿਰ ਗਈਆਂ, ਸਾਰਿਆਂ ਵਿੱਚ ਡਾਊਨ ਆਇਆ, ਪੋਜੀਟਿਵ ਤਾਂ ਕਿਸੇ 'ਚ ਦੇਖਣ ਨੂੰ ਮਿਲਿਆ ਨਹੀਂ ਹੈਗਾ। ਤੇ ਉਹ ਦੇਸ਼ ਕਹਿ ਰਹੇ ਨੇਗੇ, ਕਹਿੰਦੇ ਵੀ ਇਹ ਜਿਹੜਾ ਮੰਦੀ ਦਾ ਦੌਰ ਆ, ਜਦੋਂ ਕਰੋਨਾ ਵੇਲੇ ਆਇਆ ਸੀਗਾ, ਇਹ ਕਰੋਨਾ ਦਾ ਤਾਂ ਫਿਰ ਵੀ ਲੰਮੇ ਦਿਨਾਂ 'ਚ ਪੈ ਕੇ ਆਇਆ ਸੀਗਾ, ਵੀ ਲੋਕਡਾਊਨ ਲੱਗਿਆ ਕਈ ਕਈ ਮਹੀਨਿਆਂ ਦੇ ਤਾਂ ਆਇਆ ਸੀਗਾ। ਉਹ ਕਹਿੰਦੇ ਇੱਕੋ ਦਿਨ ਦੇ ਵਿੱਚ ਇੰਨਾ ਡਾਊਨ ਆ ਗਿਆ ਜਿੰਨਾ ਕਰੋਨਾ ਵੇਲੇ ਆਇਆ ਸੀਗਾ। ਮਾਰਕੀਟ ਦੇ ਵਿੱਚ ਮੰਦੀ ਆ ਗਈ। ਤੇ ਹੁਣ ਜਿੱਦਾਂ ਦਿਖਾਇਆ ਗਿਆ ਸੀ, ਇੰਡੀਆ ਦੇ ਵਿੱਚ ਨੋਟਬੰਦੀ ਕੀਤੀ ਗਈ ਸੀ ਕਿ ਭਾਈ ਨੋਟਬੰਦੀ ਕਰਦੇ ਹਾਂ, ਤੁਸੀਂ ਸਰਕਾਰ ਦਾ ਸਾਥ ਦਿਓ, ਜਦੋਂ ਨੋਟਬੰਦੀ ਕਰਾਂਗੇ ਜਿਹੜੇ ਅਮੀਰ ਬੰਦੇ ਨੇ ਉਹਨਾਂ ਦਾ ਪੈਸਾ ਸਾਰਾ ਫੜਿਆ ਜਾਊਗਾ ਤੇ ਜਾਣੀ ਕਿ ਕਾਲਾ ਧਨ ਬਾਹਰ ਆ ਜਾਊਗਾ, ਲੋਕਾਂ ਨੂੰ ਫਾਇਦਾ ਹੋਊ, ਜਿਹਦੇ ਨਾਲ ਕੀਮਤਾਂ ਡਿੱਗਣਗੀਆਂ।
ਕਿਉਂਕਿ ਜੇ ਬਈ ਕਾਲਾ ਧਨ ਫੜਿਆ ਜਾਂਦਾ, ਗੌਰਮੈਂਟ ਦੇ ਕਬਜ਼ੇ 'ਚ ਆਉਂਦੇ ਨੇ ਅਰਬਾਂ ਖਰਬਾਂ ਰੁਪਈਏ, ਅਤੇ ਉਹਦੇ ਨਾਲ ਕੀ ਹੁੰਦਾ ਗਾ ਵੀ ਗੌਰਮੈਂਟ ਲਵੇ ਬਜਟ ਵਧੂਗਾ, ਜਿਹਦੇ ਕਾਰਨ ਟੈਕਸ ਘੱਟ ਕਰੂ ਗੌਰਮੈਂਟ, ਚੀਜ਼ਾਂ ਸਸਤੀਆਂ ਹੋਣਗੀਆਂ ਆਮ ਲੋਕਾਂ ਵਾਸਤੇ। ਕਿਉਂਕਿ ਆਮ ਲੋਕ ਬਈ ਚੀਜ਼ਾਂ ਉਹ ਖਰੀਦਦੇ ਨੇ ਖਾਣ ਪੀਣ ਵਾਲੀਆਂ, ਛੋਟੀਆਂ ਮੋਟੀਆਂ ਗੱਡੀਆਂ, ਮੋਟਰਸਾਈਕਲ ਲਾ ਲਓ, ਉਹ ਚੀਜ਼ਾਂ 'ਤੇ ਟੈਕਸ ਘੱਟ ਗਿਆ ਤਾਂ ਚੀਜ਼ਾਂ ਆਟੋਮੈਟਿਕਲੀ ਸਸਤੀਆਂ ਹੋ ਜਾਣਗੀਆਂ। ਪੈਟਰੋਲ ਡੀਜ਼ਲ, ਮੇਨ ਗੱਲ ਤਾਂ ਪੈਟਰੋਲ ਡੀਜ਼ਲ ਦੀ ਹੈ। ਜੇ ਪੈਟਰੋਲ ਡੀਜ਼ਲ ਸਸਤਾ ਹੋਵੇ, ਕਿਉਂਕਿ ਮੇਨ ਸਾਰੀ ਟਰਾਂਸਪੋਰਟ ਇਹ 'ਤੇ ਚੱਲਦੀ ਹੈ, ਜਦੋਂ ਪੈਟਰੋਲ ਡੀਜ਼ਲ ਸਸਤਾ ਹੋਊ ਬਈ ਟਰਾਂਸਪੋਰਟ ਦਾ ਖਰਚਾ ਘਟੂਗਾ, ਟੋਟਲੀ ਘਟੂਗਾ, ਇਕੱਲੀ ਟਰਾਂਸਪੋਰਟ ਦਾ ਨਹੀਂ, ਬੱਸਾਂ ਦਾ, ਕਾਰਾਂ ਦਾ। ਜਦੋਂ ਖਰਚਾ ਡਾਊਨ ਹੋਊਗਾ ਤਾਂ ਆਟੋਮੈਟਿਕ ਵੀ ਭਾੜਾ ਡਾਊਨ ਹੋਊਗਾ, ਚੀਜ਼ਾਂ ਘੱਟ ਪੈਸਿਆਂ 'ਤੇ ਦੁਕਾਨ 'ਤੇ ਪਹੁੰਚਦੀਆਂ ਨੇ ਵੱਡੇ ਹੋਲਸੇਲਰਾਂ ਤੋਂ ਜਾਂ ਬਾਹਰੋਂ ਹੋਲਸੇਲਰਾਂ ਕੋਲੇ, ਫੈਕਟਰੀਆਂ 'ਚੋਂ। ਤਾਂ ਉਹਦੇ ਨਾਲ ਕੀ ਹੁੰਦਾ, ਛੋਟਿਆਂ ਨੂੰ ਫਾਇਦਾ ਹੁੰਦਾ। ਜਦੋਂ ਥੋੜ੍ਹੇ ਥੋੜ੍ਹੇ ਘਟਦੇ ਨੇ ਤਾਂ ਛੋਟਿਆਂ ਨੂੰ ਬਈ ਆਮ ਆਪਣੇ ਵਰਗਿਆਂ ਨੂੰ, ਚਾਹੇ ਆਪਾਂ ਚੱਪਲ ਲੈਂਦੇ ਹਾਂ, ਖੰਡ ਲੈਂਦੇ ਹਾਂ, ਕੁਛ ਵੀ ਲੈਂਦੇ ਹਾਂ, ਉਹਦੇ ਉੱਤੇ ਟੈਕਸ ਘੱਟ ਜਾਂਦਾ, ਜਿਹਦੇ ਨਾਲ ਚੀਜ਼ਾਂ ਸਸਤੀਆਂ ਹੋ ਜਾਂਦੀਆਂ। ਅਤੇ ਹੁਣ ਜਦੋਂ ਨੋਟਬੰਦੀ ਹੋਈ ਸੀਗੀ, ਹੁਣ ਲੋਕਾਂ ਨੂੰ ਇਹ ਸੀਗਾ ਚਲੋ ਕਾਲਾ ਧਨ ਫੜਿਆ ਜਾਊਗਾ, ਦੇਸ਼ ਦੇ ਵਿੱਚ ਜਦੋਂ ਪੈਸਾ ਜਮ੍ਹਾਂ ਹੋਊਗਾ ਜਿਹੜਾ ਨੇ ਵਾਧੂ ਕਰ ਰੱਖਿਆ ਅਮੀਰਾਂ ਨੇ, ਅਤੇ ਉਹਨਾਂ ਨੂੰ ਲੱਗਦਾ ਸੀ ਬਈ ਦੇਸ਼ ਦੀ ਹਾਲਤ ਹੋਰ ਸੁਧਰੂਗੀ। ਹੁਣ ਮੰਤਰੀ 'ਤੇ ਵੀ ਵਿਸ਼ਵਾਸ ਕੀਤਾ ਸੀਗਾ, ਦੇਸ਼ ਦਾ ਪ੍ਰਧਾਨ ਮੰਤਰੀ 'ਤੇ, ਉਹ ਹੋ ਗਿਆ ਉਲਟ। ਕਹਿੰਦੇ ਜਿਹੜੇ ਗਰੀਬ ਸੀ ਉਹ ਹੋਰ ਗਰੀਬ ਹੋ ਗਏ, ਜਿਹੜੇ ਅਮੀਰ ਸੀ ਹੋਰ ਅਮੀਰ ਹੋ ਗਏ। ਉਹਦਾ ਮਤਲਬ ਇਹ ਸੀ ਜਦੋਂ ਨੋਟਬੰਦੀ ਹੋ ਗਈ, ਕੰਮ ਠੱਪ ਹੋ ਗਏ, ਪੈਸਾ ਰੁਕ ਗਿਆ। ਜਿਹੜੇ ਨੋਰਮਲ ਜਿਨ੍ਹਾਂ ਕੋਲੇ ਖਰਚਾ ਚਲਾਉਣ ਜੋਗਰੇ ਸੀ ਉਹ ਮਾਈਨਸ 'ਚ ਹੋ ਗਏ, ਅਤੇ ਬਈ ਜਿਹੜੇ ਅਮੀਰ ਸੀ ਉਹ ਹੋਰ ਅਮੀਰ ਹੋ ਗਏ। ਕਿਉਂ? ਟੈਕਨੋਲੋਜੀ ਆ ਗਈ। ਟੈਕਨੋਲੋਜੀ ਆਉਣ ਦੇ ਕਾਰਨ ਪੈਸਾ ਅਮੀਰਾਂ ਕੋਲੇ ਚਲਿਆ ਗਿਆ, ਗਰੀਬਾਂ ਕੋਲੇ ਕੱਖ ਨਹੀਂ ਰਿਹਾ। ਕਿਉਂਕਿ ਗਰੀਬਾਂ ਕੋਲੇ ਕੈਸ਼ ਹੁੰਦੀ ਆ ਬਈ, ਗਰੀਬ ਹੋਰ ਗਰੀਬ ਹੁੰਦਾ। ਐਗਜੈਂਪਲ ਦੇ ਤੌਰ 'ਤੇ ਤੁਸੀਂ ਬੈਂਕਾਂ 'ਤੇ ਲਾ ਲਓ, ਪਹਿਲਾਂ ਕੀ ਹੁੰਦਾ ਸੀਗਾ, 2015 ਦੇ ਪਹਿਲਾਂ ਬਹੁਤ ਘੱਟ ਲੋਕਾਂ ਦੇ ਬੈਂਕਾਂ ਦੇ ਵਿੱਚ ਖਾਤੇ ਹੁੰਦੇ ਸੀਗੇ। ਪਿੰਡਾਂ ਵਾਲੀਆਂ ਫੈਮਲੀਆਂ ਦੇ ਖਾਸ ਕਰਕੇ ਪੂਰੇ ਘਰ ਦਾ ਵੀ ਖਾਤਾ ਮੁਸ਼ਕਲ ਨਾਲ ਹੁੰਦਾ ਸੀ। ਕੀ ਕਹਿਣਾ ਕਿਸੇ ਦੀ ਲਿਮਟ ਲੁਮਟ ਹੋਵੇ ਉਹਨਾਂ ਦਾ ਖਾਤਾ ਹੁੰਦਾ ਸੀ, ਨਹੀਂ ਆਮ ਕਿਸੇ ਜਵਾਕ ਦਾ, ਬੁੜੀ ਦਾ ਖਾਤਾ ਨਹੀਂ ਹੁੰਦਾ ਸੀ। ਕਿਉਂ? ਲੋਕਾਂ ਨੇ ਕਰਾਉਣਾ ਕੀ ਸੀ, ਕੈਸ਼ ਰਾਹੀਂ ਕੰਮ ਚੱਲਦਾ ਸੀ। ਚਲੋ ਠੀਕ ਸੀ, ਕੈਸ਼ ਰਾਹੀਂ ਚੱਲਦਾ ਸੀ, ਸੌਖੇ ਸੀਗੇ। ਜਦੋਂ ਕੀ ਹੋਇਆ, ਜਦੋਂ ਕਿਹਾ ਵੀ ਨੋਟਬੰਦੀ ਹੁੰਦੀ ਆ ਭਾਈ ਤੁਹਾਨੂੰ ਖਾਤੇ ਖੁਲ੍ਹਾਉਣੇ ਪੈਣਗੇ, ਫਿਰ ਲੋਕਾਂ ਨੂੰ ਖਾਤੇ ਦੇ ਸਿਸਟਮ ਨਾਲ ਜੋੜਤਾ, ATM ਦੇ ਸਿਸਟਮ ਨਾਲ ਜੋੜਤਾ। ਹੁਣ ਛੋਟੀ ਕੁੰਜੀ ਹੁੰਦੀ ਆ, ਬੈਂਕਾਂ ਨੇ ਕੀ ਕਰਿਆ ਜੀ, ਖਾਤੇ ਖੋਲ੍ਹੇ, ਉਹ ਕਹਿੰਦੇ ਜੀ ਘੱਟ ਬੈਲੈਂਸ ਹੋਊ ਤਾਂ ਵੀ ਪੈਸੇ ਕੱਟੇ ਜਾਣਗੇ, ਰੋਕ ਰਗੜ 'ਤੇ। ਇੱਕ ਬੈਂਕ ਅੱਜ ਚਾਹੇ ਉਹ ਜਿਹੜੇ ਕੋਈ ਵੀ ਪ੍ਰਾਈਵੇਟ ਆ ਸਰਕਾਰੀ, ਇੱਕ ਬੈਂਕ ਅਰਬਾਂ ਰੁਪਈਆਂ ਦੀ ਵਸੂਲੀ ਕਰ ਰਿਹਾ ਇਹ ਕਹਿ ਕੇ ਕਿ ਤੁਹਾਡੇ ਬੈਲੈਂਸ ਮਿਨੀਮਮ ਤੋਂ ਘੱਟ ਆ ਭਾਈ, ਤੁਸੀਂ ਖਾਤਾ ਖੁਲ੍ਹਾਇਆ ਸੀ 5000 ਵਾਲਾ, 2000 ਵਾਲਾ, ਜੇ ਤੁਸੀਂ 2000 ਤੋਂ ਘੱਟ ਰੱਖਦੇ ਹੋ ਤੁਹਾਨੂੰ ਮਹੀਨੇ ਦੀ 300 ਪਲਾਂਟੀ ਪੈਂਦੀ ਹੈ, ਇੱਦਾਂ ਪੈ ਲੈਂਦੀ ਹੈ, 400 ਪੈਂਦੀ ਹੈ। ਉਹਨਾਂ ਨੇ ਪਲਾਂਟੀਆਂ ਲਾ ਲਾ ਹੀ ਕਰੋੜਾਂ ਰੁਪਈਆ ਲੁੱਟ ਲਏ ਲੋਕਾਂ ਤੋਂ। ਅਤੇ ਦੂਜੀ ਗੱਲ ਹੋਰ, ਜਿਹੜਾ ਇੱਕ ਛੋਟਾ ਜਿਹਾ ATM ਦਿੱਤਾ ਜਾਂਦਾ, ਉਹਦੇ ਤਕਰੀਬਨ 500 ਤੋਂ ਪਲੱਸ, 588 ਟੈਕਸ ਲਾ ਕੇ 600 ਇੱਦਾਂ ਪੈਸੇ ਕੱਟੇ ਜਾਂਦੇ ਨੇ। ਤੁਹਾਡਾ ਸਾਲ ਦਾ 500-700 ਉਹ ਕੱਟ ਲਿਆ ਇੱਕ ਬੰਦੇ ਮਗਰ ਇੱਕ। ਕਿਉਂ ਹੁਣ ਘਰ ਦੇ ਵਿੱਚ ਜੇ ਪੰਜ ਜੀਅ ਨੇ, ਪੰਜੇ ਖਾਤੇ ਖੁਲ੍ਹਾ ਰੱਖੇ ਨੇ ਬਾਈ, ਘੱਟੋ ਘੱਟ ਪੰਜ ਖੁਲ੍ਹਾ ਰੱਖੇ ਨੇ, ਇੱਕ ਜੀਅ ਦਾ ਇੱਕ ਖਾਤਾ ਗਾ, ਬੁੜੀ ਆ ਚਾਹੇ ਬੰਦਾ ਗਾ। ਅਤੇ ਤੁਹਾਡਾ ਮੰਨ ਲਓ ਇੱਕ ਫੈਮਿਲੀ ਦਾ 2500 ਦਾ ATM 'ਚ ਉੜ ਗਿਆ, 3000 ਜੇ ਪੰਜ ਪੰਜ ਜਣੇ ਹੋ ਘਰ ਦੇ ਵਿੱਚ ਬੱਚੇ ਲਾ ਕੇ, ਅਤੇ ਫਿਰ ਮੈਸੇਜ ਦਾ ਖਰਚਾ ਤੁਹਾਡੀ ਮੰਨ ਕੇ ਚੱਲੋ 4-5 ਹਜ਼ਾਰ ਰੁਪਈਆ ਤਾਂ ਬੈਂਕ ਤੁਹਾਤੋਂ ਖਰਚਾ ਲੈ ਰਿਹਾ ਹੈਗਾ ਸਿਰਫ, ਉਹ ਵੀ ਜੇ ਜ਼ੀਰੋ ਬੈਲੈਂਸ ਵਾਲਾ ਖਾਤਾ ਖੁਲ੍ਹਾਇਆ। ਜੇ ਕਿਤੇ ਤੁਸੀਂ ਖੁਲ੍ਹਾਇਆ 5000 ਵਾਲਾ, 2000 ਵਾਲਾ, ਉਹ 'ਚ ਪੈਸੇ ਨਹੀਂ ਰੱਖੇ, ਫਿਰ ਤਾਂ ਤੁਸੀਂ ਇਹ ਮੰਨ ਕੇ ਚੱਲੋ ਤੁਹਾਤੋਂ 10, 15, 20 ਹਜ਼ਾਰ ਲੈ ਰਿਹਾ ਸਾਲ ਦਾ, ਕਿ ਉਹਨਾਂ ਨੇ ਪਲਾਂਟੀਆਂ ਲਾ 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 ਉਹ ਪੈਸੇ ਕੱਢ ਲੈਣੇ ਆ। ਅਤੇ ਉਹ ਛੋਟੇ ਜਿਹੜੇ ਛੋਟੇ ਸੀਗੇ ਮਜ਼ਦੂਰ ਲਾ ਲਓ ਜਾਂ ਛੋਟੇ ਛੋਟੇ ਕਿਸਾਨ ਲਾ ਲਓ, ਉਹਨਾਂ 'ਤੇ ਅਸਰ ਬਹੁਤ ਪਿਆ। ਜਿਹੜਾ ਉਹਨਾਂ ਨੂੰ 2-4 ਹਜ਼ਾਰ ਕੁਛ ਨਾ ਕੁਛ ਲਿਆਉਂਦੇ ਨੇ ਘਰ ਦਾ ਸੌਦਾ, ਉਹ ਬੈਂਕ ਵਾਲੇ ਕੱਟ ਲਾਦੇ ਆ। ਅਤੇ ਹੁਣ ਹੀਲਾ ਰਿਹਾ ਨਹੀਂ, ਉਹ ਕਹਿੰਦੇ ਸਾਰਾ ਕੁਛ ਹੀ ਬੈਂਕ ਰਾਹੀਂ ਕਰੋ ਤੁਸੀਂ ਜੀ, ਆਫਲਾਈਨ ਕਰ ਨਹੀਂ ਸਕਦੇ। ਆੜ੍ਹਤੀਆ ਪੈਸੇ ਦਿੰਦਾ ਤਾਂ ਵੀ ਬੈਂਕ 'ਚ ਚੈੱਕ ਦਿੰਦਾ, ਫਸਲ ਵਿਕਦੀ ਹੈ। ਉਹ ਬੈਂਕਾਂ 'ਚੋਂ ਲੋਕਾਂ ਦਾ ਨੁਕਸਾਨ ਬਹੁਤ ਹੋਇਆ। ਜਿਹੜੇ ਅਮੀਰ ਸੀ ਉਹ ਹੋਰ ਅਮੀਰ ਹੋ ਗਏ। ਅਤੇ ਹੁਣ ਉਹਨੇ ਵਾਪਸ ਮੁੜ ਸੋਚਿਆ ਤਾਂ ਐਂ ਸੀਗਾ ਵੀ ਚਲੋ ਗੌਰਮੈਂਟ ਦਾ ਸਾਥ ਦਿੰਦੇ ਹਾਂ, ਅਮੀਰ ਹੋਵਾਂਗੇ। ਹੁਣ ਬਈ ਅੱਜ ਜਿਹੜਾ ਨਵੀਂ ਗੱਲ ਸਾਨੂੰ ਪਤਾ ਲੱਗੀ ਆ ਕਿ ਟੈਰਿਫ ਦਾ ਅਸਲੀ ਮਤਲਬ ਕੀ ਆ। ਉਹ ਕਹਿੰਦੇ ਵੀ ਟੈਰਿਫ ਦਾ ਅਸਲੀ ਮਤਲਬ ਤਾਂ ਇਹੀ ਆ, ਅਮਰੀਕਾ ਕੁਛ ਹੋਰ ਸੋਚ ਰਿਹਾ, ਸ਼ਾਇਦ ਤੁਸੀਂ ਲੋਕ ਕੁਛ ਹੋਰ ਸੋਚ ਰਹੇ ਹੋ ਵੀ ਪਤਾ ਨਹੀਂ ਟੈਰਿਫ ਉਹਨੇ ਕਿਉਂ ਲਾਇਆ। ਉਹਦਾ ਇਹ ਨਹੀਂ ਮਤਲਬ ਹੈਗਾ ਟਰੰਪ ਦਾ, ਉਹ ਪੁਰਾਣਾ ਉਮਰ ਦਾ ਵੱਡਾ ਹੈਗਾ, ਬਜ਼ੁਰਗ ਨੇਗੇ, ਬੁੜੇ ਲਾ ਲਓ, ਵੀ ਉਹ ਆਪਦੀ ਪੁਰਾਣੀ ਸੋਚ ਸੋਚਦੇ ਨੇ। ਉਹ ਕਹਿੰਦੇ ਜਦੋਂ 1950-60 ਦੇ ਵਿੱਚ ਅਮਰੀਕਾ ਸੀ, ਸਾਰੇ ਦੇਸ਼ਾਂ ਨਾਲੋਂ ਇਕੱਲਾ ਅਮਰੀਕਾ ਅਮੀਰ ਹੁੰਦਾ ਸੀਗਾ। ਇੱਥੇ ਹਰ ਬੰਦਾ ਅਮਰੀਕਾ ਦਾ ਰਹਿਣ ਵਾਲਾ ਅਮੀਰ ਸੀਗਾ। ਕਹਿੰਦੇ ਦਿਨੋਂ ਦਿਨ ਬਦਲਦੀ ਗਈ ਟੈਕਨੋਲੋਜੀ ਆ। ਚਾਈਨਾ, ਜਾਪਾਨ ਵਰਗੇ ਕਹਿੰਦੇ ਸਾਰੇ ਦੇਸ਼ ਗਰੀਬ ਸੀਗੇ, ਮੇਨ ਤਾਂ ਵੱਡੇ ਇਹੀ ਨੇ, ਤਾਂ ਬਾਅਦ ਦੇ ਵਿੱਚ ਚੱਲਤ 'ਚ ਆਏ ਨੇ ਟੈਕਨੋਲੋਜੀ ਦੇ ਟਾਈਮ 'ਤੇ। ਪਹਿਲਾਂ ਇਹ ਸਾਰੇ ਦੇਸ਼ ਕਹਿੰਦੇ ਗਰੀਬ ਸੀਗੇ, ਓਨਲੀ ਸਭ ਤੋਂ ਅਮੀਰ ਅਮਰੀਕਾ ਮੰਨਿਆ ਜਾਂਦਾ ਸੀ। ਇੱਥੇ ਇੱਕ ਅਮਰੀਕਾ ਦੇ ਵਿੱਚ ਇੱਕ ਇੱਕ ਬੰਦਾ ਅਮੀਰ ਸੀ ਕਹਿੰਦੇ। ਅਤੇ ਹੁਣ ਬਈ ਉਹ ਬੁੜਾ ਗਾ ਟਰੰਪ, ਉਹਨਾਂ ਨੇ ਸੋਚਿਆ, ਉਹਨਾਂ ਨੂੰ ਪਤਾ ਵੀ ਹੋਊ, ਤਜਰਬਾ ਵੀ ਹੁੰਦਾ ਬਜ਼ੁਰਗਾਂ ਨੂੰ, ਇਹੋ ਜਿਹੀ ਗੱਲ ਨਹੀਂ ਕਿ ਨਹੀਂ ਤਜਰਬਾ ਹੁੰਦਾ। ਅਤੇ ਉਹ ਕਹਿੰਦਾ ਵੀ ਹੁਣ ਜਣਾ ਖਣਾ ਹੀ ਮੈਦਾਨ ਦੇ ਵਿੱਚ ਜੇਤੂ ਬਣ ਰਿਹਾ। ਕਹਿੰਦਾ ਮੈਦਾਨ ਦੇ ਵਿੱਚ ਇੱਕੋ ਹੀ ਜੇਤੂ ਹੋਣਾ ਚਾਹੀਦਾ, ਕਹਿੰਦਾ ਦੋ ਨਹੀਂ ਹੋਣੇ ਚਾਹੀਦੇ। ਹੁਣ ਤਾਂ ਕਈ ਕਈ ਜੇਤੂ ਹੋ ਰਹੇ ਨੇ, ਉਹ ਕਹਿੰਦਾ ਮੈਂ ਅਮੀਰ ਆ, ਉਹ ਕਹਿੰਦਾ ਮੈਂ ਅਮੀਰ ਆ। ਉਹ ਕਹਿੰਦਾ ਇੱਕ ਹੀ ਦੇਸ਼ ਜੇਤੂ ਹੋਣਾ ਚਾਹੀਦਾ। ਉਹਨੇ ਬਈ ਟੈਰਿਫ ਫੈਸਲੇ ਕਹਿੰਦਾ ਕੁਛ ਨੀਤੀਆਂ ਦੇ ਵਿੱਚ ਬਦਲਾਅ ਕਰਨ ਦੇ ਵਿੱਚ ਜਿਹੜੀਆਂ ਵੱਡੀਆਂ ਕੰਪਨੀਆਂ ਕੋਲੇ ਪੈਸਾ, ਉਹ ਪੈਸੇ ਨੂੰ ਕਹਿੰਦਾ ਗੌਰਮੈਂਟ ਕੰਟਰੋਲ ਕਰਨਾ ਚਾਹੁੰਦੀ ਹੈ, ਲੋਕਾਂ ਦੇ ਵਿੱਚ ਉਹਨਾਂ ਨੂੰ ਸੁੱਟਣਾ ਚਾਹੁੰਦੀ ਹੈ ਕਿ ਇੱਥੋਂ ਦਾ USA ਦਾ ਇੱਕ ਇੱਕ ਬੰਦਾ ਪਹਿਲਾਂ 1950 ਵਾਂਗੂ ਅਮੀਰ ਹੋਵੇ, ਇਹ ਨਹੀਂ ਹੈਗਾ ਕਿ ਉਹ ਹੁਣ ਦੇ ਟਾਈਮ ਵਾਂਗੂ ਹੋਵੇ। ਇਹ ਸੋਚ ਬਈ ਸਾਨੂੰ ਵੀ ਹੈਰਾਨ ਹੋ ਗਏ ਸੁਣ ਕੇ ਕਿ 1950 ਵੇਲੇ ਦੀ ਹਿਸਟਰੀ ਦੇ ਵਿੱਚ USA ਦਾ ਇੱਕ ਇੱਕ ਬੰਦਾ ਅਮੀਰ ਆ ਅਤੇ ਅੱਜ ਅਮੀਰ ਨਹੀਂ ਹੈਗਾ।
ਅੱਜ ਚਾਈਨਾ, ਜਾਪਾਨ ਇਹ ਵੀ ਬਹੁਤ ਅੱਗੇ ਟੱਪ ਗਏ, ਜਿੱਦਾਂ ਹੋਰ ਦੇਸ਼ ਹੋ ਗਏ। ਅਤੇ ਉਹ ਕਹਿੰਦਾ ਬਾਈ ਜਦੋਂ ਟੈਰਿਫ ਲਾਤਾ, ਇਹ ਸਾਰੇ ਦੇਸ਼ਾਂ ਦੇ ਵਿੱਚ ਆਪਸ ਮੇਂ ਸਿੰਗ ਫਸ ਜਾਣਗੇ, ਘਸਮਾਨ ਮੱਚ ਜੂਗਾ, ਲੋਕ ਮਹਿੰਗਾਈ ਦੀ ਤੌਰ 'ਤੇ ਹੋ ਜਾਣਗੇ, ਇੱਕ ਦੂਜੇ ਦੇਸ਼ ਦੀਆਂ ਚੀਜ਼ਾਂ ਵਿਕਣੋਂ ਹਟ ਜਾਣਗੀਆਂ। ਅਤੇ ਜਿਹੜੀਆਂ ਕੰਪਨੀਆਂ ਨੇ ਬਈ ਹੁਣ ਕੋਈ ਇੰਡੀਆ ਵਗ ਗਈ, ਕੋਈ ਐਪਲ ਵਾਲੀ ਇੰਡੀਆ ਵਗ ਗਈ ਜਾਂ ਹੋਰ ਕੰਪਨੀਆਂ ਨੇ ਕੁਛ ਬਣਾਉਣ ਵਾਲੀਆਂ, ਉਹਨੂੰ ਪਤਾ ਵੀ ਅੱਜ ਮੇਰੇ ਦੇਸ਼ ਨੂੰ ਛੱਡ ਕੇ ਚਾਈਨਾ 'ਚ ਵਗ ਗਈਆਂ ਘੱਟ ਲੇਬਰ 'ਤੇ। ਉਹ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਵਾਪਸ ਲਿਆਉਣਾ ਚਾਹੁੰਦਾ, ਉਹ ਆ ਵੀ ਜਾਣਗੀਆਂ, ਇਹੋ ਜਿਹੀ ਗੱਲ ਨਹੀਂ। ਜਦੋਂ ਟੈਰਿਫ ਵਧਿਆ, ਉਹਨੂੰ ਪਤਾ ਵੀ ਚੀਜ਼ਾਂ ਹੱਬ ਤਾਂ ਮੇਨ ਉਹੀ ਆ। ਦੇਖੋ ਬਈ, ਜਿਹਦੇ ਕੋਲੇ ਪਹਿਲੀ ਤੱਕੜੀ ਉੱਤੇ ਆ ਉਹਦੀ, ਉਹ ਭਾਰ ਝੱਲ ਲੂਗਾ, ਕਿਉਂ ਤੱਕੜੀ ਉਹਦੀ ਉੱਤੇ ਆ, ਕੋਈ ਗੱਲ ਨਹੀਂ, ਉਹ ਝੱਲ ਲੂ ਭਾਰ। ਉਹ ਜਿਹਦੀ ਪਹਿਲੀ ਬਈ ਪਾਣੀ 'ਚ ਜਾ ਰਹੀ ਆ, ਉਹ 'ਤੇ ਥੋੜ੍ਹਾ ਜਿਹਾ ਹੋਰ ਭਾਰ ਪੈ ਗਿਆ, ਉਹ ਤਾਂ ਡੁੱਬ ਜੂ ਪਾਣੀ 'ਚ, ਉਹ ਤਾਂ ਥੱਲੇ ਲੱਗ ਜੂ। ਕਿਉਂਕਿ ਬਈ ਅਮਰੀਕਾ ਪਹਿਲਾਂ ਹਾਲੇ ਅਮੀਰ ਆ, ਉਹ 'ਤੇ ਥੋੜ੍ਹੀ ਜਿਹੀ ਦਾਬ ਪੈ ਗਈ, ਕੋਈ ਗੱਲ ਨਹੀਂ, ਇੱਥੇ ਆ ਜੂ। ਜਿਹੜੇ ਪਹਿਲੀ ਥੱਲੇ ਨੇ ਬਈ, ਉਹਨਾਂ 'ਤੇ ਹੋਰ ਦਾਬ ਪੈ ਗਈ, ਉਹ ਤਾਂ ਪਤਾਲ 'ਚ ਵਗ ਜਾਣਗੇ, ਉਹਨਾਂ ਦਾ ਬਚਣਾ ਹੀ ਕੱਖ ਨਹੀਂ ਦੇਸਾਂ ਦਾ। ਉਹ ਕਹਿੰਦੇ ਸਭ ਤੋਂ ਵੱਧ ਮਾਰ ਏਸ਼ੀਅਨ ਕੰਟਰੀਆਂ 'ਤੇ ਪੈਣੀ ਆ, ਕਿਉਂ ਏਸ਼ੀਅਨ ਕੰਟਰੀਆਂ ਬਈ ਪਹਿਲੀ ਡੋਬੇ 'ਚ ਨੇਗੀਆਂ, ਲੋਕ ਕੰਗਾਲ ਨੇ, ਗਰੀਬੀ ਰੇਖਾ 'ਚ ਨੇ। ਅਤੇ ਹੁਣ ਮੁੱਦਾ ਇਹੀ ਆ ਵੀ ਮਾਰ ਉਹਨਾਂ 'ਤੇ ਪੈਣੀ ਆ। ਜੇ ਆਹੀ ਇੱਕ ਦੋ ਸਾਲ ਕਹਿੰਦਾ ਕੋਈ ਗੱਲ ਨਹੀਂ, ਲੋਕਾਂ ਨੂੰ ਕਹਿੰਦਾ ਵੀ ਝੱਲ ਲਓ ਝਾਲ ਇੱਕ ਦੋ ਸਾਲ, US ਵਾਲਿਆਂ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਉਹ ਖਰੀਦ ਵੀ ਸਕਦੇ ਨੇ ਚੀਜ਼ਾਂ ਬਈ, ਲੋਕ ਬਜਟ 'ਚ ਹੈਗੇ ਨੇ। ਅਤੇ ਜਿਹੜੇ ਬਈ ਆਪਣੇ ਵਾਲੇ ਨੇ, ਆਪਣੇ ਤੇਲ ਤੂਲ ਸਾਰਾ ਕੁਛ ਵਧ ਜਾਣਾ, ਹੋਰ ਚੀਜ਼ਾਂ ਦਾ ਮਹਿੰਗਾਈ ਹੋ ਜਾਣੀ, ਕਿਉਂ ਜਦੋਂ ਟੈਰਿਫ ਵਧੂਗਾ ਤਾਂ ਚੀਜ਼ਾਂ ਦੇ ਉੱਤੇ ਮਹਿੰਗਾਈ ਆਉਣੀ ਆਉਣੀ ਹੈ। ਦਰਅਸਲ ਤੁਹਾਡੀਆਂ ਬਹੁਤ ਸਾਰੀਆਂ ਚੀਜ਼ਾਂ, ਖੇਤੀ ਦੇ ਉੱਤੇ ਸਭ ਤੋਂ ਵੱਡੀ ਮਾਰ ਪੈਣੀ ਆ। ਖੇਤੀ ਦਾ ਸਮਾਨ ਸੀ ਜਿਹੜਾ, ਹੁਣ ਜਦੋਂ ਉਹਨੇ ਦਾਬ ਪਾਈ ਇੰਡੀਆ ਦੇ ਵਿੱਚ ਐਪਲ ਉਪਲ 'ਤੇ, ਜਿਹੜਾ ਬਾਹਰੋਂ ਆਉਂਦਾ ਸੀ ਉਹਦੇ ਉੱਤੇ ਟੈਰਿਫ ਇੱਕ ਟੈਕਸ ਲਾ ਲਓ ਵੱਧ ਲੱਗਦਾ ਸੀ। ਉਹ ਕਹਿੰਦਾ ਬਈ ਇੱਦਾਂ ਨਹੀਂ ਗੱਲ ਚੱਲਣੀ, ਟੈਕਸ ਘਟਾ, ਅਤੇ ਆਪਣੀ ਇੰਡੀਆ ਦੀ ਗੌਰਮੈਂਟ ਨੇ ਟੈਕਸ ਘਟਾ ਤਾ। ਉਹ ਹੁਣ ਜਦੋਂ ਬਾਹਰੋਂ ਇੰਡੀਆ ਜਾਊ ਐਪਲ ਵਗੈਰਾ ਸਸਤੇ 'ਚ, ਤਾਂ ਜਿਹੜੀ ਉੱਥੋਂ ਦੀ ਲੋਕਲ ਮਾਰਕੀਟ ਆ ਉਹ ਖਤਮ ਹੋ ਜੂ। ਹੁਣ ਜਿਹੜਾ ਲਾ ਲਓ ਆਪਣੇ ਮਨਾਲੀ ਤੋਂ ਪਰਲੀ ਸਾਈਡ ਸੀ ਸਪੀਤੀ ਵੈਲੀ ਜਾਂ ਹੋਰ ਲਾ ਲਓ, ਉੱਚ ਪਹਾੜਾਂ ਦਾ ਐਪਲ ਹੁੰਦਾ ਸੀ, ਵਧੀਆ ਚੀਜ਼ਾਂ ਹੋਰ ਕੋਈ ਵੀ ਕਾਜੂ ਬਦਾਮ ਲਾ ਲਓ, ਉਹ ਫੋਰਨ ਦੇ ਵਿੱਚ ਆਉਂਦਾ ਸੀ ਸਸਤੇ 'ਚ, ਚਾਹੇ ਉਹ ਦਵਾਈਆਂ ਹੋਣ, ਬਹੁਤ ਸਾਰਾ ਸਮਾਨ ਇੰਡੀਆ ਦੇ ਵਿੱਚ ਇੱਧਰਲੇ ਦੇਸ਼ਾਂ 'ਚ ਵਿਕਦਾ ਸੀ, ਕੈਨੇਡਾ ਵਰਗੇ। ਹੁਣ ਜਦੋਂ ਇਹਨਾਂ ਨੇ ਟੈਰਿਫ ਲਾਤਾ ਉਹਦੇ ਉੱਤੇ 25-25, 30-30% ਬਈ, ਉਹ ਸਮਾਨ ਨੂੰ ਕਿਸੇ ਨੇ ਲੈਣਾ ਨਹੀਂ, ਕਿਉਂਕਿ ਉਹ ਮਹਿੰਗਾ ਹੋ ਜੂ। ਪਹਿਲਾਂ ਤਾਂ ਤਾਂ ਲੈਂਦੇ ਸੀ, ਉਹ ਸਮਾਨ ਦੇ ਉੱਤੇ ਟੈਰਿਫ ਨਹੀਂ ਹੈਗਾ ਸੀਗਾ ਅਤੇ ਐਪਲ ਵੀ ਆਪਣਾ ਇੱਥੇ ਤਾਂ ਵਿਕਦਾ ਸੀ। ਜਦੋਂ ਹੁਣ ਆਪਣੇ ਸਮਾਨ ਦੇ ਉੱਤੇ ਟੈਰਿਫ ਲੱਗ ਗਿਆ ਤਾਂ ਖੇਤੀਬਾੜੀ ਦੇ ਉੱਤੇ ਬਹੁਤ ਅਸਰ ਪੈਣਾ ਇਹਦਾ। ਇਹ ਤੁਹਾਨੂੰ ਬਈ ਹਾਲੇ ਤਾਂ ਨਹੀਂ ਤੁਹਾਨੂੰ ਪਤਾ ਲੱਗਣਾ, ਕੁਛ ਮਹੀਨਿਆਂ ਬਾਅਦ ਤੁਹਾਨੂੰ ਪਤਾ ਲੱਗੂ ਯਾਰ ਬਾਕੀ ਚੀਜ਼ਾਂ 'ਤੇ ਅਸਰ ਪਿਆ। ਕਿਉਂ ਜਦੋਂ ਬਾਈ ਵਿਕਣਗੀਆਂ ਨਹੀਂ, ਹਰ ਚੀਜ਼ ਦੀ ਮਾਰਕੀਟ ਡਾਊਨ ਆ ਜੂ, ਕਿਸਾਨਾਂ 'ਤੇ ਅਸਰ ਵੀ ਪੈਣ ਵਾਲਾ ਇਹਦੇ ਉੱਤੇ, ਚਾਹੇ ਉਹ ਫਸਲ ਕਣਕ ਦੀ ਹੋਵੇ, ਚਾਹੇ ਹੋਵੇ ਚੌਲਾਂ ਦੀ, ਆਪਾਂ ਕਹਿ ਦਿੰਦੇ ਹਾਂ ਚਾਵਲ।
ਤੇ ਉਹਨਾਂ 'ਤੇ ਵੀ ਅਸਰ ਪੈਣ ਵਾਲਾ ਬਈ ਰਾਈਸ 'ਤੇ, ਗੇਹੂੰ 'ਤੇ, ਕਣਕ ਨੂੰ ਗੇਹੂੰ ਵੀ ਕਹਿ ਦਿੰਦੇ ਆ, ਕਣਕ ਵੀ ਕਹਿ, ਇਹਨਾਂ 'ਤੇ ਵੀ ਬਹੁਤ ਅਸਰ ਪੈਣ ਵਾਲਾ, ਕਿਉਂ ਇਹ ਸਾਰੀਆਂ ਚੀਜ਼ਾਂ ਬਾਹਰ ਵਿਕਦੀਆਂ ਨੇ। ਮਸਾਲੇ ਜਦੋਂ ਟੈਰਿਫ ਵਧਾਤਾ ਬਈ, ਕਿਉਂ ਅਗਲਾ ਕਹੂਗਾ ਯਾਰ ਆਪਾਂ ਲੋਕਲ ਖਰੀਦ ਲੈਂਦੇ, ਬਾਹਰ ਵਾਲੇ ਸਾਡੇ ਬਹੁਤ ਮਹਿੰਗੇ ਨੇ, ਕਿਉਂ ਲੋਕਲ ਵਾਲੇ ਸਸਤੇ ਹੋਣਗੇ। ਤਾਂ ਕਰਕੇ ਬਈ ਮਾਰਕੀਟ ਦੇ ਵਿੱਚ ਬਹੁਤ ਭੁਚਾਲ ਆਉਣ ਵਾਲੇ ਨੇ, ਬਹੁਤ ਮਹਿੰਗਾਈ ਵਧਣ ਵਾਲੀ ਹੈ। ਜਿਹੜੇ ਬਚਦੇ ਨੇ ਛਿੱਲੜ ਬਈ ਗਰੀਬਾਂ ਦੀ ਜੇਬ 'ਚ, ਉਹ ਵੀ ਨਿਕਲ ਜਾਣਗੇ। ਕਿਉਂ ਇਹਨਾਂ ਨੂੰ ਤਾਂ ਫਰਕ ਨਹੀਂ ਪੈਣਾ ਬਈ ਵੱਡੀਆਂ ਕੰਟਰੀਆਂ ਨੂੰ, ਇਹਨਾਂ ਦੀ ਚਵਾਨੀ ਠਿਆਨੀ ਵਧੂਗੀ ਡਾਲਰਾਂ ਦੇ ਹਿਸਾਬ ਨਾਲ। ਆਪਣੇ ਬਈ ਰੁਪਈਆਂ 'ਚ ਬਹੁਤ ਵਧ ਜਾਣਾ ਸਮਾਨ ਅਤੇ ਆਪਣੇ ਵੱਸ ਤੋਂ ਬਾਹਰ ਹੋ ਜੂਗੀ। ਜਿੱਥੇ ਹੁਣ ਝੋਲਾ ਪਹਿਲਾਂ 100 'ਚ ਐਡਾ ਭਰ ਜਾਂਦਾ ਸੀ, ਫਿਰ 100 'ਚ ਐਡਾ ਕੁ ਭਰਨ ਲੱਗ ਗਿਆ, ਹੁਣ ਮਤਲਬ 100 'ਚ ਬਈ ਐਂ ਹੱਥ 'ਚ ਹੀ ਆ ਜਾਇਆ ਕਰੂ ਇੰਨਾ ਇੰਨਾ ਕੁ ਸਮਾਨ। ਅਤੇ ਹਾਲਾਤ ਮਾੜੇ ਹੋਣਗੇ। ਅਤੇ ਬਾਕੀ ਠੀਕ ਆ ਬਾਈ ਜੀ, ਤੁਹਾਡੀ ਕੀ ਸੋਚਣੀ ਆ ਟਰੰਪ ਬਾਰੇ ਕਿ ਬਈ ਉਹ ਆਪਦੇ ਦੇਸ਼ ਨੂੰ 50 ਸਾਲ ਪਿੱਛੇ ਸੀ ਜਿਵੇਂ ਉਵੇਂ ਦੇਖਣਾ ਚਾਹੁੰਦਾ ਕਿ ਇੱਥੋਂ ਦਾ ਹਰੇਕ ਬੰਦਾ ਅਮੀਰ ਹੋਵੇ। ਵੀ ਇਹ ਤਾਂ ਤੁਸੀਂ ਵੀ ਹਿਸਟਰੀ ਕੱਢ ਕੇ ਦੇਖ ਲਿਓ ਵੀ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਬੰਦੇ ਕਿੰਨੀ ਕਿੰਨੀ ਦੂਰ ਦੀ ਸੋਚਦੇ ਨੇ। ਆਪਾਂ ਨੂੰ ਲੱਗਦਾ ਪਤਾ ਨਹੀਂ ਸ਼ਾਇਦ ਊਂ ਹੀ ਵਧਾ ਤਾ ਐ, ਮਾੜੇ ਮੋਟੇ ਨਾਲ ਕੀ ਹੁੰਦਾ। ਵੀ ਬਈ ਸਰਕਾਰਾਂ ਦੀ ਲੰਮੀ ਸੋਚ ਹੁੰਦੀ ਹੈ, ਜਿਹਨੇ ਦੇਸ਼ ਉੱਤੇ ਲਿਜਾਣਾ ਹੁੰਦਾ, ਜਿਹਨੇ ਲਿਜਾਣੀ ਨਹੀਂ ਹੁੰਦਾ ਬਈ ਉਹਦੀ ਤਾਂ ਕੀ ਸੋਚਣੀ ਆ ਫਿਰ, ਉਹ ਆਪਦੇ ਉਹਨਾਂ ਨੇ ਬਸ ਕੀ ਲੈਣਾ ਹੁੰਦਾ। ਕੁਛ ਕਰਨ ਵਾਸਤੇ ਕੁਛ ਉੱਤੇ ਥੱਲੇ ਵੀ ਕਰਨਾ ਪੈਂਦਾ ਗਾ। ਜਿੱਦਾਂ ਹੁਣ ਜੇ ਕਿਸੇ 'ਤੇ ਦਬਾਅ ਪਾਉਣਾ ਬਈ, ਕੁਛ ਆਪ ਨੂੰ ਵੀ ਝਾਲ ਝੱਲਣੀ ਪੈਣੀ ਆ, ਦੂਜਿਆਂ 'ਤੇ ਫੇਰ ਹੀ ਦਬਾਅ ਪਊਗਾ। ਜੇ ਆਪ ਠਿਆਨੀ ਦਾ ਹਰਜਾ ਖਾਵਾਂਗੇ, ਦੂਜੇ 10 ਦਾ ਹਰਜਾ ਖਾਣਗੇ, ਉਹਨੂੰ ਪਤਾ ਵੀ ਦਬਾਅ ਦੇ ਹੇਠਾਂ ਆਉਣਗੇ ਸਾਰੇ ਮੇਰੇ। ਅਤੇ ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਧੰਨਵਾਦ।